ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਆ ਜਿਹੜਾ ਬਾਘੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਬਾਈ ਹੁਣ, ਤਿੰਨ ਜਾਨਵਰ ਬਾਈ ਹੁਣਾਂ ਦੇ ਕੋਲੇ ਵਿਕਾਊ ਆ। ਦੋ ਨੀਲੀ ਰਾਵੀ ਨਸਲ ਦੀਆਂ ਝੋਟੀਆਂ ਬਾਕਮਾਲ ਔਰ ਇੱਕ ਮੋਹਰਾ ਨਸਲ ਦੇ ਵਿੱਚ ਪੈਂਦੀ ਚੰਗੇ ਦੁੱਧ ਦੀ, ਚੰਗੇ ਢਾਂਚੇ ਦੀ ਮੈਂਹ ਮਾਲਕਣ। ਤਿੰਨ ਜਾਨਵਰਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਕਰਦੇ ਆ ਆਪਾਂ ਜੋ ਗੱਲਾਂ ਬਾਤਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ, ਬਹੁਤ ਵਧੀਆ ਜੀ ਸਾਰਾ ਕੁਛ।
ਸਿਹਤਾਂ ਦੇ ਪਰਿਵਾਰ ਜੀ? ਅੱਛਾ, ਆਪਣਾ ਨਾਮ ਦੱਸ ਦਈਏ ਬਾਈ ਇੱਕ ਵਾਰੀ।
ਮੇਰਾ ਨਾਂ ਕੁਲਵੰਤ ਸਿੰਘ ਜੀ, ਜੰਗ ਸਿੰਘ, ਪਿੰਡ ਰੋਡੇ, ਬਾਦਲਪੱਤੀ ਪਟਵਾਰਖਾਨੇ ਕੋਲੇ।
ਸਨੋ ਬਾਈ, ਘਰ ਆਪਣਾ ਕਿੱਥੇ ਆ ਗਿਆ ਬਾਈ? ਬਾਦਲ ਪੱਤੀ ਪਟਵਾਰਖਾਨੇ ਕੋਲੇ। ਅੱਛਾ ਬਾਈ, ਅੱਜ ਤਿੰਨ ਜਾਨਵਰ ਵਿਕਾਊ ਆਪਣੇ, ਹਨਾ ਜੀ?
ਹਾਂਜੀ,
ਤੇ ਪਹਿਲੇ ਨੰਬਰ ਤੇ ਕੱਟੀ ਆ ਜਿਹੜੀ, ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਹੈਗੀ ਆ 1.5 ਕੁ ਸਾਲ ਦੀ ਜੀ।
1.5 ਕੁ ਸਾਲ ਦੀ ਆ। ਅੱਛਾ, ਕੋਈ ਸੀਮਨ ਟੀਕੇ ਦਾ ਪਤਾ ਬਾਈ ਇਹਦੇ ਦਾ ਕਿ ਨਹੀਂ?
ਨਹੀਂ ਪਤਾ ਜੀ,
ਨਹੀਂ ਪਤਾ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਫੋਨ 'ਤੇ ਹੀ ਕਰ ਲਾਂਗੇ ਜੀ।
ਠੀਕ ਆ ਬਾਈ, ਠੀਕ ਆ। ਤੋਰ ਦਈਏ ਬਾਈ, ਕੱਢਿਓ ਬਾਹਰ ਨੂੰ ਇਹਨੂੰ।
ਹਾਂ, ਤੋਰ ਦਿੰਦੇ।
ਲੈ ਮਿੱਤਰੋ, 1.5 ਸਾਲ ਦੀ ਇਹਦੀ ਉਮਰ ਆ ਕਰਮਾਂ ਵਾਲੀ ਦੀ। ਕੱਟੀ ਦੇ ਬਾਰੇ ਪ੍ਰੋਪਰ ਜਿਹੜੇ ਸੀਮਨ ਵਾਲੇ ਪੱਖ ਤੋਂ ਤਾਂ ਨਹੀਂ ਪਤਾ, ਪਰ ਲੇਕਿਨ ਇੱਕ ਗੱਲ ਜ਼ਰੂਰ ਕਹਿ ਦਿੰਦਾ ਤੁਹਾਨੂੰ, ਕੱਟੀ ਦੇ ਅੰਗ, ਕੱਟੀ ਦੇ ਆਰ, ਕੱਟੀ ਦੇ ਵਜੂਦ, ਕੱਟੀ ਦਾ ਸਰੀਰਕ ਬਣਤਰ, ਕੱਟੀ ਦੀ ਝੋਲੀ, ਇਹ ਸਾਰੀਆਂ ਚੀਜ਼ਾਂ ਦੇ ਵੱਲੋਂ ਹੀ ਓਕੇ ਦੀ ਰਿਪੋਰਟ ਆ। ਦੇਖ ਸਕਦੇ ਆ ਤੁਸੀਂ ਮਿੱਤਰੋ, ਪੂਰਾ ਐਨ ਕੁਆਲਿਟੀ ਵਾਲੇ ਪੱਖ ਤੋਂ ਝੋਟੀ ਵੀ ਬੜੀ ਜ਼ਬਰਦਸਤ ਆ। ਕੱਟੀ ਨੇ ਜਦੋਂ ਤਿਆਰੀ ਤੁਰੀ ਕੀਤੀ ਤੇ ਫਿਰ ਗੱਲਾਂ ਬਾਤਾਂ ਟਿਕਾਣੇ ਲੱਗ ਜਾਣਗੀਆਂ ਮਿੱਤਰੋ। ਥਣ ਵਿਖਾ ਦੀ ਪੁੱਤ ਕੇਰਾਂ ਦੀ ਐਨ ਓਕੇ ਜਮਾਂ, ਚਾਰੇ ਥਣ ਦੇ ਓਕੇ ਦੀ ਰਿਪੋਰਟ। ਅੱਛਾ, 2 ਨੰਬਰ ਤੇ ਬਈ ਝੋਟੀ ਆ ਜਿਹੜੀ, ਇਹ ਕਿੰਨੇ ਚਿਰ ਦੀ ਆ?
ਇਹ 2 ਸਾਲ ਦੀ।
2 ਸਾਲ ਦੀ ਜੀ।
ਹਾਂਜੀ।
ਤੇ ਇਹ ਬਣੀ ਬੁਣੀ ਤਾਂ ਨਹੀਂ ਹਜੇ?
ਨਹੀਂ, ਟੀਕਾ ਭਰਾਇਆ, 20 ਦਿਨ ਹੋ ਗਏ ਜੀ।
20 ਦਿਨ ਹੋ ਗਏ, ਠੀਕ ਆ ਭਰਾ ਨੂੰ, ਆਪਾਂ ਨੂੰ ਤਾਂ ਕਨਫਰਮ ਨਹੀਂ ਕਹਿ ਸਕਦੇ।
ਹਾਂਜੀ, ਨਹੀਂ, ਕੋਈ ਪੱਕਾ ਨਹੀਂ ਕਹਿ ਸਕਦੇ ਜੀ।
ਹਾਂ, ਝੋਲੀ ਝਾਲੀ ਚੰਗੀ ਆ ਹਨਾ ਬਾਈ।
ਹਾਂਜੀ, ਬਹੁਤ ਵਧੀਆ ਜੀ।
ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਫੋਨ 'ਤੇ ਹੀ ਹੋਵਾਂਗੇ ਜੀ।
ਠੀਕ ਆ, ਇਹਦੇ ਤੋਰੇ ਮਾੜਾ ਕੱਢਿਓ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਇਹ 2 ਸਾਲ ਦੀ ਝੋਟੀ ਆ। 2 ਸਾਲ ਤੋਂ 2 ਮਹੀਨੇ ਬਾਹਰ ਗਿਣ ਲਿਓ ਜਾਂ ਮਹੀਨਾ ਘੱਟ ਗਿਣ ਲਿਓ, ਤੁਹਾਡੇ ਤੇ ਡਿਪੈਂਡ ਆ। ਪਰ ਲੇਕਿਨ ਝੋਟੀ ਬੜੀ ਚੰਗੀ ਆ ਮਿੱਤਰੋ, ਸਰੀਰਕ ਵਾਲੇ ਪੱਖ ਤੋਂ, ਮਜ਼ਬੂਤੀ ਵਾਲੇ ਪੱਖ ਤੋਂ ਬੜੀ ਚੰਗੀ ਆ। ਅੰਗਾਂ ਪੈਰਾਂ ਦੀ, ਆਰਾਂ ਦੀ ਝੋਟੀ ਬੜੀ ਚੰਗੀ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਇਹ ਵੀ ਕਰਮਾਂ ਵਾਲੀ ਐਨ ਪੁੱਜੀ ਹੋਈ ਮੱਝ ਆ ਜਿਹੜੀ ਦਿਖਾਉਣੀ ਤੁਹਾਨੂੰ ਅੱਜ ਮੈਂ, ਕਿਉਂਕਿ ਬਾਈ ਇਹੋ ਜਿਹੀਆਂ ਝੋਟੀਆਂ ਲੈ ਕੇ ਛੱਡ ਲਓ, ਠੇਕੇ ਵਾਲੀਆਂ ਪੈਲੀਆਂ ਨਾ ਲਾਓ ਜਦਾਈ ਦੇ ਵਿੱਚ, ਵੀ ਜੇ ਗੁਆਂਢੀਆਂ ਨੇ 70 ਦੀ ਰੱਖ ਲਈ ਤੇ ਤੁਸੀਂ ਜਾ ਕੇ 75 ਲਾ ਦਿੰਨੀ ਆ। ਮੈਂ ਇਹ ਗੱਲ, ਸਾਡੇ ਕੋਲੇ 10 ਕਿੱਲੇ ਵਾਹਣ ਆ ਪਿੰਡ ਦੇ ਵਿੱਚ, ਠੇਕੇ ਤੇ ਹੁੰਦਾ, ਤੇ ਉਹ ਪੈਲੀ ਦੇ ਵਿੱਚ ਸਾਡੇ ਵਾਲੀ ਪੈਲੀ ਤੇ ਅੱਜ ਤੋਂ ਜਾ ਕੇ ਲੋਕ 5-5 6-6 ਹਜ਼ਾਰ ਰੁਪਈਆ ਉਹਨਾਂ ਦੇ ਵੱਧ ਕਹਿਣਾ ਸ਼ੁਰੂ ਕੀਤਾ ਹੋਇਆ। ਪਰ ਪਤਾ ਨਹੀਂ, ਮੈਂ ਇਹ ਚੀਜ਼ ਸੋਚਦਾ ਹੁੰਦਾ ਵੀ ਆਪਾਂ ਕਰਜ਼ੇ ਚੱਕੀ ਜਾਂਦੇ ਹਾਂ, ਘਾਟੇ ਖਾਈ ਜਾਂਦੇ ਹਾਂ, ਪਰ ਆਪਾਂ ਜਿੱਦ ਜਦਈਆ ਨਹੀਂ ਕਰਦੇ। ਭਰਾਵੋ, ਤੁਸੀਂ ਸਾਨੂੰ ਕਹਿ ਦਿਓ, ਅਸੀਂ ਤਾਂ ਉਂਝ ਹੀ ਛੱਡ ਦਿਆਂਗੇ, ਤੁਸੀਂ ਰੱਖ ਲਿਓ ਪੈਲੀ ਠੇਕੇ ਦੇ ਉੱਤੇ। ਪਰ ਸਾਨੂੰ ਤਾਂ 70 ਨੂੰ ਲੈ ਕੇ ਵੀ ਨਹੀਂ ਕੁਝ ਬਚਿਆ, ਤੁਸੀਂ ਪਤਾ ਨਹੀਂ ਕੀ ਲੱਭ ਲੋਗੇ ਉਹਦੇ ਵਿੱਚੋਂ। ਤੇ ਆਹ ਝੋਟੀ ਨੂੰ ਲੈ ਲਓ, ਇਹੋ ਜਿਹੇ ਦੋ ਜਾਨਵਰ ਲੈ ਹੁਣ ਨਾ ਮਿੱਤਰੋ, ਤੇ ਮੇਰੇ ਹਿਸਾਬ ਦੇ ਨਾਲ 10 ਕਿੱਲਿਆਂ ਦੀ ਢੋਈ ਭੰਨਣਗੀਆਂ ਕਰਮਾਂ ਵਾਲੀਆਂ। ਰੇਟ ਇਹਦਾ ਵੀ ਪੂਰੇ ਆ। ਮੈਂ ਬਾਈ ਆਪਣੀ ਕਿੰਨਵਾਂ ਸੂਆ?
ਇਹ ਤੀਜੇ ਸੂਏ ਜੀ ਆਪਣੇ ਘਰ ਘਰ ਦੀ ਜੀ, ਘਰ ਦੀ।
ਘਰ ਦੀ ਹੋਈ ਇਹ ਤਾਂ ਫੇਰ ਠੀਕ ਹੈ। ਇਹ ਕਿੰਨਾ ਦੁੱਧ ਦੇ ਦਿੰਦੀ ਹੈ ਬਾਈ?
ਇਹ 15-16 ਕਿਲੋ ਦੇ ਦਿੰਦੀ ਜੀ।
15-16 ਕਿਲੋ ਦੁੱਧ ਦੇ ਦਿੰਦੀ।
ਹਾਂਜੀ, ਚੋ ਚੋ ਕੇ ਲੈ ਜੇ ਭਾਵੇਂ ਕੋਈ ਖਵਾ ਕੇ।
ਠੀਕ ਹੈ, ਲੇਵੇ ਭਾਂਡੇ ਵਾਲੀ ਹੈ ਨਾ।
ਬਹੁਤ ਵਧੀਆ ਜੀ।
ਥੱਲੋਂ ਥੱਲੋਂ ਵੀ ਚੰਗੀ ਆ ਬਾਈ।
ਹਾਂਜੀ ਹਾਂਜੀ।
ਚੋਣ ਚਾਣ ਕਿਵੇਂ ਲੱਗਾ ਬਾਈ?
ਬਹੁਤ ਪੋਲੀ ਧਾਰ ਹੀ, ਗੰਨੇ ਵਰਗੀ ਹੈ ਜਮਾਂ।
ਓਕੇ ਠੀਕ ਹੈ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਹੀ ਕਰ ਲਾਂਗੇ, ਠੀਕ ਹੈ ਬਾਈ। ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਇਹਦੇ 5-6 ਦਿਨ ਪਏ ਹਲੇ ਜੀ।
5-6 ਦਿਨ ਪਹਿਲੇ। ਕੱਢੇ ਬਾਹਰ ਨੂੰ ਤੋਰੇ ਮਾੜਾ। ਇਹ ਸੂਆ ਚੌਥਾ?
ਹਾਂਜੀ।
ਚੌਥਾ ਸੂਆ ਸੂੰਦੀ ਹੈ ਕਰਮ ਵਾਲੀ ਮਿੱਤਰੋ। ਦੁੱਧ ਕਿੰਨਾ ਦੇ ਦਿੰਦੀ ਹੈ ਬਾਈ ਇਹ?
ਦੁੱਧ ਦੇ 15-16 ਲੀਟਰ ਜੀ।
ਠੀਕ ਹੈ ਬਾਈ, ਠੀਕ ਹੈ।
ਘਰ ਦੀ ਮੱਝ ਹੈ ਜੀ।
ਠੀਕ ਹੈ ਬਾਈ, ਠੀਕ ਹੈ, ਓਕੇ। ਫਿਰ ਤਾਂ ਮਿਲ ਮਿਲ ਮੁਲ ਵੀ ਲੰਮਾ ਸਮਾਂ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਸਿੰਗ ਹੀ ਬੜਾ ਜਿਹਾ ਭੈੜਾ, ਬਾਕੀ ਮੈਂਹ ਚੰਗੀ ਆ ਨਾ।
ਹਾਂਜੀ
ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਆ, ਦੇਖ ਸਕਦੇ ਮਿੱਤਰੋ। ਬਸ ਸੂ ਪੂਗੀ 2-4 ਦਿਨ ਹੀ ਕੱਢੂ।
ਹਾਂਜੀ ਹਾਂਜੀ।
ਲਿਆ ਬਾਈ। ਓਕੇ। ਵੱਡੀ ਵੱਡੀ ਮੈਂਹ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਨਹੀਂ ਠੀਕ ਆ, ਓਕੇ ਜਮਾ ਲੇਵਾ ਵਾਕਈ ਟਿਕਾਣੇ ਦਾ ਮੈਂਹ ਨੂੰ ਹਨਾ। ਬਸ ਸੂ ਪੂਗੀ 2-4 ਦਿਨਾਂ ਦੇ ਵਿੱਚ। ਇਹ ਤਿੰਨ ਜਾਨਵਰ ਬਾਈ ਤੁਹਾਨੂੰ ਜਿਹੜੇ ਵਿਖਾਏ ਆ, ਤਿੰਨਾਂ ਜਾਨਵਰਾਂ ਦੀ ਡਿਟੇਲ ਜਾਣਕਾਰੀ ਲੈਤੀ ਆ। ਨੰਬਰ ਬਾਈ ਦਾ ਨੋਟ ਕਰਾ ਦਿੰਦਾ। ਵੀਰੇ ਨੰਬਰ ਦੱਸਿਓ ਆਪਣਾ ਬਾਈ।
9814445261।
ਇੱਕ ਵਾਰੀ ਹੋਰ ਬੋਲ ਦਈਏ ਜੀ।
9814445261।
98144 45261, 98144 45261, 98144 45261 ਬਾਈ ਦਾ ਨੰਬਰ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
44 45261।